ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ, ਅਰਜਨ ਕਾਇਆ ਪਲਟ ਕੈ ਮੂਰਤ ਹਰਗੋਬਿੰਦ ਸਵਾਰੀ। ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜਾ ਇਹ ਗਵਾਲੀਅਰ ਦਾ ਕਿਲ੍ਹਾ ਵੇਖ ਰਹੇ ਹੋ, ਇੱਥੇ ਲਗਭਗ 2 ਸਾਲ 3 ਮਹੀਨੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਰਹੇ ਆ। ਤੇ ਇੱਥੋਂ ਹੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ 52 ਰਾਜਿਆਂ ਨੂੰ ਜਿਹੜਾ ਕਿ ਰਿਹਾ ਕਰਾਇਆ। ਤੇ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਜਦੋਂ 52 ਰਾਜਿਆਂ ਨੂੰ ਰਿਹਾ ਕਰਕੇ ਇਸ ਕਿਲ੍ਹੇ ਵਿੱਚੋਂ ਨਿਕਲਦੇ ਆ, ਜਿਹੜਾ ਗੇਟ ਅੱਜ ਤਸਵੀਰਾਂ ਵਿੱਚ ਵਿਖਾਇਆ ਜਾਂਦਾ ਵਾ, ਉਹ ਗੇਟ ਨਹੀਂ ਆ, ਅਸਲੀ ਇਹ ਗੇਟ ਵਾ ਜਿਹੜਾ ਆਪਾਂ ਸਾਹਮਣੇ ਵੇਖ ਰਹੇ ਆ, ਜਿੱਧਰ ਦੀ ਮੀਰੀ ਪੀਰੀ ਦੇ ਮਾਲਕ ਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਇਹ ਗੇਟ ਰਾਹੀਂ ਕਹਿੰਦੇ ਆ ਕਿ ਰਾਜ ਨੂੰ ਲੈ ਕੇ ਤੇ ਬਾਹਰ ਨਿਕਲੇ ਆ। ਇਹ ਗੇਟ ਅੱਜ ਬੰਦ ਕੀਤਾ ਹੋਇਆ ਵਾ। ਤੇ ਨਾਲ ਹੀ ਜਿਹੜਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਇਸ ਗੇਟ ਰਾਹੀਂ ਨਿਕਲੇ ਆ, ਤੇ ਆਪਾਂ ਤਸਵੀਰਾਂ ਹੀ ਅੱਜ ਹੀ ਵੇਖਦੇ ਆ ਕਿ ਦੋ ਤਿੰਨ ਉਦਾਸੀ ਸੰਤ ਜਿਹੜੇ ਆ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਵਾਗਤ ਵਾਸਤੇ, ਜਿੱਥੇ ਬਾਬਾ ਬੁੱਢਾ ਸਾਹਿਬ ਜੀ, ਭਾਈ ਬਿਧੀ ਚੰਦ ਜੀ, ਭਾਈ ਜੇਠਾ ਜੀ, ਭਾਈ ਪੈੜਾ ਜੀ ਆਦਿਕ ਸਿੱਖ ਜਿਹੜੇ ਆ ਉਹ ਅੱਗੇ ਜੇਲ੍ਹ ਦਾ ਦਰੋਗਾ ਭਾਈ ਹਰਦਾਸ ਖੜੇ ਆ ਤਸਵੀਰ ਦੇ ਵਿੱਚ। ਉੱਥੇ ਦੋ ਸਾਧੂ ਜਿਹੜੇ ਆ ਉਦਾਸੀ ਸੰਤ ਖੜੇ ਆ। ਤੇ ਗੇਟ ਤੋਂ ਸਾਹਮਣੇ ਬਾਹਰ ਉਹ ਜਿਹੜਾ ਅੱਜ ਮੰਦਿਰ ਦਿਸ ਰਿਹਾ ਵਾ, ਇੱਥੇ ਉਹਨਾਂ ਦਾ ਡੇਰਾ ਸੀ ਤੇ ਉਹ ਉਹਨਾਂ ਦੇ ਕਹਿਣ ਦੇ ਮੁਤਾਬਕ ਇੱਥੇ ਗੁਰੂ ਨਾਨਕ ਦੇਵ ਜਦੋਂ ਕੌਡੇ ਰਾਖਸ਼ ਦਾ ਉਧਾਰ ਕਰਨ ਗਏ ਆ, ਉਹਨਾਂ ਬੇਨਤੀ ਕੀਤੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਿ ਇੱਥੇ ਸਾਡੇ ਕੋਲ ਰਹਿ ਕੇ ਜਾਓ, ਤੇ ਗੁਰੂ ਹਰਗੋਬਿੰਦ ਸਾਹਿਬ ਜੀ 52 ਰਾਜਿਆਂ ਸਮੇਤ ਇਹ ਜੋ ਜਗ੍ਹਾ ਜੀ ਉਦਾਸੀ ਸੰਤਾਂ ਦੀ, ਉੱਥੇ ਰਹੇ ਆ। ਤੇ ਜਦੋਂ ਸਵੇਰੇ ਚੱਲਣ ਲੱਗੇ ਆ ਤੇ ਉਹਨਾਂ ਨੇ ਇਹ ਬੇਨਤੀ ਕੀਤੀ, ਮਹਾਰਾਜ ਜੀ, ਅਸੀਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਿੱਖ ਹਾਂ, ਗੁਰੂ ਘਰ ਦੇ ਸ਼ਰਧਾਲੂ ਹਾਂ ਤੇ ਸਾਨੂੰ ਆਪਣੀ ਕੋਈ ਨਿਸ਼ਾਨੀ ਜਿਹੜੀ ਦੇ ਕੇ ਜਾਓ। ਤੇ ਗੁਰੂ ਹਰਗੋਬਿੰਦ ਸਾਹਿਬ ਜੀ ਆਪਣੇ ਪੈਰਾਂ ਦੀਆਂ ਖੜਾਵਾਂ, ਪਊਏ ਜਿਹਨੂੰ ਕਹਿੰਦੇ ਪੈਰਾਂ 'ਚ ਪਾਉਣ ਵਾਲੇ, ਉਹ ਉਹਨਾਂ ਨੂੰ ਬਖਸ਼ਿਸ਼ ਕਰਕੇ ਗਏ। ਤੇ ਇੱਥੇ ਗੁਰਦੁਆਰਾ ਸਾਹਿਬ ਜਿਹੜਾ ਵਾ ਪਊਆ ਸਾਹਿਬ ਮਸ਼ਹੂਰ ਹੋਇਆ, ਜੋ ਬਾਅਦ ਵਿੱਚ ਇਤਿਹਾਸਕ ਗੁਰਦੁਆਰਾ ਬਣਿਆ। ਤੇ 84 ਦਾ ਜਦੋਂ ਕਾਂਡ, ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਜਾਂਦਾ, ਉਦੋਂ ਇੱਥੇ, ਜਿੱਥੇ ਹੋਰ ਵੀ ਹਿੰਦੁਸਤਾਨ ਦੇ ਵੱਡੇ ਵੱਡੇ ਸ਼ਹਿਰਾਂ, ਦਿੱਲੀ, ਕਾਨਪੁਰ, ਕਈਆਂ ਸ਼ਹਿਰਾਂ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ ਗਿਆ, ਤੇ ਇੱਥੇ ਵੀ ਜਿਹੜਾ ਗੁਰਦੁਆਰਾ ਸਾਹਿਬ ਜੀ ਨੂੰ ਜਿਹੜਾ ਵਾ ਸਾੜਿਆ ਗਿਆ। ਇੱਥੋਂ ਦੇ ਦੋ ਸੇਵਾਦਾਰ ਵੀ ਸਾੜੇ ਗਏ, ਗੁਰੂ ਗ੍ਰੰਥ ਸਾਹਿਬ ਬੀੜ ਵੀ ਸਾੜੀ ਗਈ ਤੇ ਜਿਹੜੀਆਂ ਖੜਾਵਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ, ਉਹ ਇੱਕ ਸਾੜ ਦਿੱਤੀ ਗਈ ਹੈ ਤੇ ਇੱਕ ਬਚੀ ਆ। ਤੇ 84 ਤੋਂ ਬਾਅਦ ਇਹ ਜਿਹੜਾ ਗੁਰਦੁਆਰਾ, ਇਹਨੂੰ ਕਾਲੀ ਮਾਤਾ ਦਾ ਮੰਦਿਰ ਬਣਾ ਦਿੱਤਾ। ਅੱਜ ਵੀ ਇਹ ਜਿਹੜਾ ਇਹ ਮੰਦਿਰ ਬਣਿਆ ਵਾ ਤੇ ਇਹਦਾ ਕੋਈ ਕੇਸ ਚੱਲ ਰਿਹਾ, ਉਹਦਾ ਪਤਾ ਨਹੀਂ ਕੀ ਨਿਪਟਾਰਾ ਆਇਆ। ਸੋ ਜਿਹੜਾ ਇਤਿਹਾਸਕ ਦੇ ਖੋਜ ਮੁਤਾਬਕ ਜਿਹੜਾ ਕਿ ਅੱਜ ਵੀ ਉਹ ਗੁਰਦੁਆਰਾ ਸਾਹਿਬ ਜੀ ਦੀ ਬਿਲਡਿੰਗ ਉਸੇ ਤਰ੍ਹਾਂ ਖੜੀ ਆ ਤੇ ਉੱਤੇ ਉਹਨਾਂ ਗੁੰਮਟ ਛੋਟਾ ਜਿਹਾ ਬਣਾ ਕੇ ਮੰਦਿਰ ਨੂੰ ਸ਼ਕਲ ਦਿੱਤੀ ਆ ਤੇ ਮੰਦਿਰ ਬਣਾਇਆ ਵਾ। ਤੇ ਇਹ ਜਗ੍ਹਾ ਥਾਣੀ ਗੁਰੂ ਹਰਗੋਬਿੰਦ ਸਾਹਿਬ ਜੀ 52 ਰਾਜੇ ਲੈ ਕੇ ਰਿਹਾ ਹੋ ਕੇ ਬਾਹਰ ਨਿਕਲੇ ਆ। ਸੋ ਸਾਧ ਸੰਗਤਾਂ ਨੂੰ ਇਹ, ਬਹੁਤੀਆਂ ਸੰਗਤਾਂ ਨੂੰ ਇਸ ਬਾਰੇ ਪਤਾ ਨਹੀਂ ਕਿ ਇਹ ਜਿਹੜਾ ਗੁਰਦੁਆਰਾ ਪਊਆ ਸਾਹਿਬ ਵੀ ਇਤਿਹਾਸਕ ਹੈ ਇੱਥੇ, ਤੇ ਜਿਹੜਾ 84 ਵਿੱਚ ਸਾੜ ਦਿੱਤਾ ਗਿਆ, ਤੇ ਸੰਗਤਾਂ ਦੀ ਜਾਣਕਾਰੀ ਵਾਸਤੇ ਇਹ ਦੱਸਿਆ ਗਿਆ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।